ਦੋਸਤੋ, punjab ਵਿੱਚ ਅੱਸੀ ਤੇ ਨੱਬੇਵੇਂ ਦਹਾਕੇ ਦਾ ਉਹ ਕਾਲਾ ਦੌਰ, ਜਿਸ ਵੇਲੇ punjab ਵਿੱਚ ਖਾੜਕੂਵਾਦ ਦੀ ਲਹਿਰ ਆਪਣੇ ਪੂਰੇ ਜੋਬਨ ਉੱਤੇ ਸੀ। ਹਰ ਰੋਜ਼ ਅਨੇਕਾਂ ਮੁਕਾਬਲੇ ਬਣਾਏ ਜਾਂਦੇ, ਪਿੰਡਾਂ ਵਿੱਚੋਂ ਨੌਜਵਾਨੀ ਖਤਮ ਕੀਤੀ ਜਾ ਰਹੀ ਸੀ। ਆਮ ਲੋਕਾਂ ਨੂੰ ਉਸ ਵਕਤ ਦੋਹਰੀ ਮਾਰ ਝੱਲਣੀ ਪੈਂਦੀ। ਪਹਿਲਾਂ ਰਾਤ ਨੂੰ ਖਾੜਕੂਆਂ ਵਿੱਚ ਰਲੇ ਕੈਟ ਆਣ ਕੇ ਲੋਕਾਂ ਨੂੰ ਤੰਗ ਕਰਦੇ ਤੇ ਦਿਨੇ ਪੁਲਿਸ ਦੀ ਕੁੱਟ ਸਹਿਣੀ ਪੈਂਦੀ। ਪੁਲਿਸ ਵਿੱਚ ਵੀ ਕਈ ਅਜਿਹੇ ਬੇਰਹਿਮ ਅਫਸਰ ਹੁੰਦੇ ਸਨ, ਜਿਨ੍ਹਾਂ ਨੂੰ ਕਿਸੇ ਦੀ ਜਾਨ ਨਾਲੋਂ ਆਪਣੀ ਤਰੱਕੀ ਵੱਧ ਪਿਆਰੀ ਹੁੰਦੀ ਸੀ। ਅਜਿਹੇ ਹੀ ਇੱਕ ਬਦਨਾਮ ਥਾਣੇਦਾਰ ਦੀ ਕਹਾਣੀ ਤੁਹਾਡੇ ਸਾਹਮਣੇ ਅੱਜ ਲੈ ਕੇ ਹਾਜ਼ਰ ਹੋਏ ਹਾਂ, ਜਿਸ ਦਾ ਨਾਮ ਹੀ ਮੱਖਣ ਸਿੰਘ ਤੋਂ ਮੱਖਣ ਜਲਾਦ ਪੈ ਗਿਆ ਸੀ। ਇਸ ਬੇਰਹਿਮ ਜਲਾਦ ਨੇ ਜੋ ਕੁਝ ਆਮ ਲੋਕਾਂ ਨਾਲ ਕੀਤਾ, ਉਸ ਨੂੰ ਸੁਣ ਕੇ ਤਾਂ ਇੱਕ ਵਾਰ ਰੂਹ ਕੰਬ ਜਾਂਦੀ ਹੈ, ਪਰ ਬਾਅਦ ਵਿੱਚ ਜੋ ਕੁਝ ਇਸ ਨਾਲ ਹੋਇਆ ਉਹ ਵੀ ਸੁਣਨ ਹੀ ਵਾਲਾ ਹੈ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸਾਲ ਚੱਲ ਰਿਹਾ ਹੁੰਦਾ ਹੈ ਉੱਨੀ ਸੌ ਨੱਬੇ ਇਕਾਨਵੇਂ ਦਾ, ਜਦੋਂ ਸਿੱਖ ਨੌਜਵਾਨੀ ਦਾ ਘਾਣ ਆਪਣੇ ਪੂਰੇ ਸਿਖਰਾਂ ਉੱਤੇ ਸੀ। punjab ਦੇ ਗੁਰਦਾਸਪੁਰ ਜ਼ਿਲ੍ਹੇ ਦੇ ਧਾਰੀਵਾਲ ਥਾਣੇ ਵਿੱਚ ਮੱਖਣ ਸਿੰਘ ਨਾਮ ਦਾ ਇੰਸਪੈਕਟਰ ਕਿਸੇ ਵੇਲੇ ਸਿਪਾਹੀ ਭਰਤੀ ਹੋਇਆ ਸੀ, ਪਰ ਬਹੁਤ ਘੱਟ ਸਮੇਂ ਵਿੱਚ ਹੀ ਤਰੱਕੀ ਕਰਕੇ ਇੰਸਪੈਕਟਰ ਬਣ ਉਹ ਥਾਣੇ ਦਾ ਇੰਚਾਰਜ ਬਣ ਕੇ ਬਹਿ ਗਿਆ। ਹੱਦੋਂ ਵੱਧ ਨਿਰਦਈ, ਤਰਸ ਤੋਂ ਕੋਹਾਂ ਦੂਰ, ਅੱਤ ਦੀ ਜ਼ਾਲਮ ਸੋਚ, ਜ਼ੁਬਾਨ ਅੱਕ ਤੋਂ ਵੀ ਕੌੜੀ, ਚਪੇੜ ਤੇ ਗਾਲ੍ਹ ਪਹਿਲਾਂ ਗੱਲ ਬਾਅਦ ਵਿੱਚ ਕਰਨੀ, ਇਹਨਾਂ ਖੂਬੀਆਂ ਕਰਕੇ ਥੋੜ੍ਹੇ ਸਮੇਂ ਵਿੱਚ ਹੀ ਇਲਾਕੇ ਵਿੱਚ ਮੱਖਣ ਸਿੰਘ ਦਾ ਨਾਮ ਮੱਖਣ ਜਲਾਦ ਪੈ ਗਿਆ। ਮੱਖਣ ਜਲਾਦ ਬਾਰੇ ਉਸ ਵਕਤ ਇੱਕ ਕਹਾਵਤ ਬੜੀ ਮਸ਼ਹੂਰ ਸੀ ਕਿ ਬੰਦਾ ਰੇਲ ਗੱਡੀ ਦੇ ਹੇਠਾਂ ਆ ਕੇ ਤਾਂ ਬਚ ਸਕਦਾ, ਪਰ ਜੇ ਕੋਈ ਇੱਕ ਵਾਰ ਮੱਖਣ ਜਲਾਦ ਦੇ ਹੱਥ ਲੱਗ ਗਿਆ ਤਾਂ ਉਹ ਨਹੀਂ ਬਚਦਾ। ਉਹਨਾਂ ਦਿਨਾਂ ਵਿੱਚ ਅਜਿਹੇ ਜ਼ਾਲਮ ਅਫਸਰਾਂ ਦਾ ਕੋਟਾ ਫਿਕਸ ਹੁੰਦਾ ਸੀ ਕਿ ਅੱਜ ਇੰਨੇ ਮੁਕਾਬਲੇ ਬਣਾਉਣੇ ਹੀ ਬਣਾਉਣੇ ਹਨ, ਪਰ ਅਸਲੀਅਤ ਵਿੱਚ ਆਟੇ ਨਾਲੋਂ ਘੁਣ ਜ਼ਿਆਦਾ ਪੀਸਿਆ ਜਾ ਰਿਹਾ ਸੀ। ਮੱਖਣ ਜਲਾਦ ਆਪਣੇ ਮਹੀਨੇ ਦਾ ਕੋਟਾ ਆਪਣੇ ਪਹਿਲੇ ਹਫ਼ਤੇ ਵਿੱਚ ਹੀ ਪੂਰਾ ਕਰ ਲੈਂਦਾ ਸੀ। ਹਰ ਸਾਬਤ ਸੂਰਤ ਚੜ੍ਹਦੀ ਉਮਰ ਦਾ ਗੱਭਰੂ ਉਸ ਦੀ ਨਜ਼ਰ ਵਿੱਚ ਖਾੜਕੂ ਹੁੰਦਾ। ਧਾਰੀਵਾਲ ਥਾਣੇ ਤੋਂ ਛੇ ਕਿਲੋਮੀਟਰ ਦੂਰ ਇੱਕ ਰਾਏਚੱਕ ਨਾਮ ਦਾ ਪਿੰਡ ਪੈਂਦਾ ਹੈ, ਜਿੱਥੋਂ ਦਾ ਰਹਿਣ ਵਾਲਾ ਇੱਕ ਬਾਈ ਸਾਲਾ ਬਲਦੇਵ ਸਿੰਘ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਵਿਦਿਆਰਥੀ ਕੇਸ ਦਾੜ੍ਹੀ ਰੱਖੇ ਹੋਣ ਕਾਰਨ ਜਲਾਦ ਦੀ ਨਜ਼ਰੇ ਚੜ੍ਹ ਜਾਂਦਾ ਹੈ। ਆਏ ਦਿਨ ਫਿਰ ਪੁਲਿਸ ਦੀ ਛਾਪੇਮਾਰੀ ਸ਼ੁਰੂ ਹੋ ਜਾਂਦੀ ਹੈ, ਪਰ ਬਲਦੇਵ ਸਿੰਘ ਦਾ ਘਰ ਖੇਤਾਂ ਵਿੱਚ ਹੋਣ ਕਰਕੇ ਉਸਨੇ ਆਸੇ-ਪਾਸੇ ਹੋ ਜਾਣਾ। ਮਾਂ ਨੇ ਕਈ ਵਾਰ ਤਰਲੇ ਕੀਤੇ ਕਿ ਮੱਖਣ ਸਿਆਂ, ਸਾਡਾ ਮੁੰਡਾ ਬੇਕਸੂਰ ਹੈ, ਤੂੰ ਉਸ ਦਾ ਖਹਿੜਾ ਛੱਡ ਦੇ, ਪਰ ਜਲਾਦ ਅੱਗੋਂ ਕਹਿੰਦਾ ਕਿ ਮੈਂ ਨਹੀਂ ਛੱਡਣਾ ਬੁੱਢੀਏ, ਜੋ ਮਰਜ਼ੀ ਹੋ ਜਾਵੇ। ਅਖੀਰ ਇੱਕ ਦਿਨ ਸਵੇਰ ਦੇ ਵਕਤ ਘਰ ਵਿੱਚ ਰੋਟੀ ਖਾਂਦਾ ਬਲਦੇਵ ਸਿੰਘ ਜਲਾਦ ਤੇ ਕਾਬੂ ਹੀ ਆ ਗਿਆ। ਪਹਿਲਾਂ ਉਸ ਨੂੰ ਘਰ ਵਿੱਚ ਹੀ ਛੱਲੀਆਂ ਵਾਂਗ ਕੁੱਟਿਆ ਗਿਆ ਤੇ ਅੱਧ ਮੋਏ ਕਰਕੇ ਪਤਾ ਨਹੀਂ ਕਿੱਥੇ ਲੈ ਕੇ ਚਲੇ ਗਏ। ਪਿੰਡ ਦੇ ਲੋਕ ਥਾਣੇ ਵਿੱਚ ਮਗਰ ਗਏ, ਪਰ ਅੱਗੋਂ ਮੱਖਣ ਸਾਫ਼ ਮੁੱਕਰ ਗਿਆ ਕਿ ਮੈਨੂੰ ਨਹੀਂ ਪਤਾ ਬਲਦੇਵ ਸਿੰਘ ਕਿੱਥੇ ਹੈ।
ਤੀਜੇ ਦਿਨ ਨੇੜੇ ਵਗਦੀ ਨਹਿਰ ਦੇ ਕੰਢੇ ਤੇ ਬਲਦੇਵ ਸਿੰਘ ਦਾ ਮੁਕਾਬਲਾ ਬਣਾ ਦਿੱਤਾ ਜਾਂਦਾ। ਉਸ ਵਕਤ ਸੁੱਚਾ ਸਿੰਘ ਛੋਟੇਪੁਰ ਉਸ ਇਲਾਕੇ ਦਾ ਕਾਫੀ ਮਸ਼ਹੂਰ ਲੀਡਰ ਸੀ, ਜਿਸ ਨੇ ਬਾਅਦ ਵਿੱਚ ਪਰਿਵਾਰ ਨੂੰ ਲਾਸ਼ ਦਵਾਈ। ਕਈ ਸਾਲ ਇਸ ਤੋਂ ਮਗਰੋਂ ਬੀਤ ਜਾਂਦੇ ਹਨ। ਇੱਕ ਦਿਨ ਅਚਾਨਕ ਬਲਦੇਵ ਦੀ ਬੁੱਢੀ ਹੋਈ ਮਾਂ ਨੂੰ ਕੋਈ ਪਿੰਡੋਂ ਆ ਕੇ ਦੱਸਦਾ ਕਿ ਮੱਖਣ ਜਲਾਦ ਹੁਣ ਆਪ ਖੁਦ ਅੰਮ੍ਰਿਤਸਰ ਦੇ ਇੱਕ ਹਸਪਤਾਲ ਵਿੱਚ ਬੜੀ ਭੈੜੀ ਹਾਲਤ ਵਿੱਚ ਬਿਮਾਰ ਪਿਆ ਹੈ। ਬਲਦੇਵ ਸਿੰਘ ਦੀ ਮਾਂ ਜਿੱਦ ਕਰਨ ਲੱਗੀ ਕਿ ਕੋਈ ਮੈਨੂੰ ਉਸ ਹਸਪਤਾਲ ਲੈ ਕੇ ਚੱਲੇ ਜਿੱਥੇ ਮੱਖਣ ਜਲਾਦ ਦਾਖਲ ਹੈ, ਤੇ ਕਹਿੰਦੀ ਕਿ ਮੈਂ ਮੱਖਣ ਜਲਾਦ ਕੋਲੋਂ ਇੱਕੋ ਹੀ ਗੱਲ ਪੁੱਛਣੀ ਹੈ ਕਿ ਮੇਰੇ ਪੁੱਤ ਨੂੰ ਮਾਰਨ ਤੋਂ ਪਹਿਲਾਂ ਕਿਹੜੇ-ਕਿਹੜੇ ਤਸੀਹੇ ਦਿੱਤੇ ਗਏ ਸਨ ਤੇ ਮਰਨ ਲੱਗਾ ਉਹ ਆਪਣੀ ਮਾਂ ਲਈ ਕੋਈ ਸੁਨੇਹਾ ਤਾਂ ਨਹੀਂ ਦੇ ਕੇ ਗਿਆ ਸੀ। ਪਰਿਵਾਰ ਕਿਸੇ ਤਰੀਕੇ ਮਾਤਾ ਨੂੰ ਹਸਪਤਾਲ ਜਲਾਦ ਦੇ ਕੋਲ ਲੈ ਕੇ ਜਾਂਦਾ। ਮਾਤਾ ਕੋਲ ਤੁਰੀ ਆਉਂਦੀ ਵੇਖ ਮੱਖਣ ਜਲਾਦ ਪਹਿਲਾਂ ਹੀ ਬੋਲਦਾ ਕਿ ਮਾਤਾ, ਅਰਦਾਸ ਕਰ ਮੇਰੀ ਜਾਨ ਛੇਤੀ ਨਿਕਲ ਜਾਵੇ। ਮਾਤਾ ਕਹਿਣ ਲੱਗੀ ਕਿ ਮੱਖਣਾ, ਪਹਿਲਾਂ ਤੂੰ ਦੱਸ ਮੇਰੇ ਪੁੱਤ ਨੂੰ ਕਿਵੇਂ ਮਾਰਿਆ ਸੀ, ਕੀ ਕੀ ਉਸ ਨੂੰ ਤਸੀਹੇ ਦਿੱਤੇ, ਮੇਰੇ ਪੁੱਤ ਨੇ ਕੋਈ ਆਖਰੀ ਸੁਨੇਹਾ ਤਾਂ ਨਹੀਂ ਦਿੱਤਾ ਮੇਰੇ ਲਈ? ਮੱਖਣ ਜਲਾਦ ਕਹਿੰਦਾ, ਮਾਤਾ, ਇਹ ਮੈਂ ਨਹੀਂ ਦੱਸ ਸਕਦਾ। ਦੱਸਿਆ ਜਾਂਦਾ ਹੈ ਕਿ ਅੰਤਲੇ ਸਮੇਂ ਮੱਖਣ ਜਲਾਦ ਦੀ ਹਾਲਤ ਇੰਨੀ ਮਾੜੀ ਹੋ ਗਈ ਸੀ ਕਿ ਉਸ ਨੂੰ ਕੀੜੇ ਪੈ ਗਏ ਸਨ। ਘਰ ਵਾਲਿਆਂ ਨੇ ਉਸ ਦਾ ਮੰਜਾ ਚੁੱਕ ਕੇ ਡੰਗਰਾਂ ਵਾਲੇ ਅੰਦਰ ਡਾਹ ਦਿੱਤਾ ਸੀ, ਕਿਉਂਕਿ ਉਸ ਕੋਲੋਂ ਦੂਰ-ਦੂਰ ਤੱਕ ਮੁਸ਼ਕ ਆਉਂਦਾ ਸੀ। ਮੱਖਣ ਜਲਾਦ ਨੇ ਜੋ ਕੁਝ ਬੀਜਿਆ ਉਹੀ ਉਸ ਨੂੰ ਵੱਢਣਾ ਪਿਆ। ਜਿਸ ਔਲਾਦ ਵਾਸਤੇ ਲੋਕਾਂ ਦੀਆਂ ਔਲਾਦਾਂ ਉਸਨੇ ਕਤਲ ਕੀਤੀਆਂ, ਉਹ ਆਪਣੀ ਔਲਾਦ ਪੁੱਠੇ ਕੰਮਾਂ ਵਿੱਚ ਪੈ ਗਈ। ਅਖੀਰ ਵੇਲੇ ਅਧਰੰਗ ਦੇ ਅਟੈਕ ਨਾਲ ਮੱਖਣ ਜਲਾਦ ਦਾ ਇੱਕ ਪਾਸਾ ਮਾਰਿਆ ਗਿਆ ਤੇ ਹੁਣ ਉਸ ਕੋਲੋਂ ਬੋਲਿਆ ਤੱਕ ਨਹੀਂ ਸੀ ਜਾਂਦਾ। ਜਿਸ ਕਿਸੇ ਨੇ ਪੈਸੇ ਵਾਸਤੇ ਅਤੇ ਤਰੱਕੀ ਲੈਣ ਲਈ ਬੇਗਾਨੇ ਪੁੱਤ ਮਾਰੇ, ਇਹਨਾਂ ਬਹੁਤ ਸਾਰੇ ਜਲਾਦਾਂ ਉੱਤੇ ਉਹਨਾਂ ਬੇਕਸੂਰਾਂ ਨੂੰ ਜੰਮਣ ਵਾਲਿਆਂ ਦੀਆਂ ਬਦ ਅਸੀਸਾਂ ਤੇ ਹੌਕੇ ਅਸਮਾਨੀ ਬਿਜਲੀ ਬਣ ਕੇ ਡਿੱਗਦੇ ਹੀ ਰਹੇ। ਇਹਨਾਂ ਜਲਾਦਾਂ ਦੀ ਅਖੀਰ ਵੇਲੇ ਕਿਸੇ ਦੀ ਔਲਾਦ ਮਾੜੀ ਨਿਕਲੀ, ਕੋਈ ਆਤਮ ਹੱਤਿਆ ਕਰਕੇ ਮਰ ਗਿਆ ਤੇ ਕਿਸੇ ਨੂੰ ਭੈੜੀਆਂ ਭੈੜੀਆਂ ਬਿਮਾਰੀਆਂ ਲੱਗ ਗਈਆਂ। ਮੱਖਣ ਜਲਾਦ ਆਪਣੇ ਸਮਿਆਂ ਵਿੱਚ ਆਪਣੀਆਂ ਕਰਤੂਤਾਂ ਕਾਰਨ ਉਸ ਵਕਤ ਪੂਰੇ ਮਾਝੇ ਵਿੱਚ ਮਸ਼ਹੂਰ ਸੀ। ਮੱਖਣ ਜਲਾਦ ਆਪਣੇ ਸਮਿਆਂ ਵਿੱਚ ਆਪਣੀ ਕਰੂਰਤਾ ਕਾਰਨ ਉਸ ਵਕਤ ਪੂਰੇ ਮਾਝੇ ਵਿੱਚ ਹੀ ਮਸ਼ਹੂਰ ਸੀ। ਅੱਜ ਵੀ ਬਹੁਤ ਸਾਰੇ ਲੋਕ ਉਸ ਇਲਾਕੇ ਦੇ ਹੋਣਗੇ ਜੋ ਇਸ ਜਲਾਦ ਅਤੇ ਇਸ ਦੇ ਕਾਰਨਾਮਿਆਂ ਕਰਕੇ ਅਤੇ ਇਸ ਦੇ ਅੰਤਮ ਸਮੇਂ ਬਾਰੇ ਚੰਗੀ ਤਰ੍ਹਾਂ ਜਾਣਦੇ ਹੋਣਗੇ। ਬਲਦੇਵ ਸਿੰਘ ਵਾਂਗ ਹੋ ਸਕਦਾ ਹੈ ਕਿ ਮੱਖਣ ਜਲਾਦ ਨੇ ਕਈਆਂ ਦੇ ਘਰ ਹੋਰ ਉਜਾੜੇ ਹੋਣ। ਸੋ ਦੋਸਤੋ, ਇਹ ਸੀ ਕਹਾਣੀ ਇੱਕ ਬਦਨਾਮ ਥਾਣੇਦਾਰ ਪਾਪੀ ਮੱਖਣ ਜਲਾਦ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।